ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਦੀ ਆਪਾਂ ਇਹ ਵੀਡੀਓ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਲੈ ਕੇ ਆਏ ਹਾਂ, ਜੋ ਕਿ ਪਿਛਲੇ ਦਿਨੀ ਉਹਨਾਂ ਦਾ ਰਿਜ਼ਲਟ ਰਿਵਾਈਜ਼ ਹੋਇਆ ਸੀ ਤੇ ਹੁਣ ਉਹਨਾਂ ਲਈ ਜਿਹੜੀ ਨਵੀਂ ਕੱਟ ਆਫ Punjab Police ਦੁਆਰਾ ਜਾਰੀ ਕਰ ਦਿੱਤੀ ਗਈ ਆ। ਆਪਾਂ ਤੁਹਾਨੂੰ ਪਹਿਲਾਂ ਵਾਲੀਆਂ ਵੀਡੀਓਜ਼ ਦੇ ਵਿੱਚ ਹੀ ਦੱਸਤਾ ਸੀ ਕਿ ਮੇ ਵੀ ਹੋ ਸਕਦਾ ਕਿ ਜਿਹੜੀ ਕੱਟ ਆਫ ਆ ਦੁਬਾਰਾ ਰਿਲੀਜ਼ ਕੀਤੀ ਜਾਵੇ ਤੇ ਕੱਟ ਆਫ ਵੱਧ ਕੇ ਵੀ ਆ ਸਕਦੀ ਹੈ ਤੇ ਘੱਟ ਕੇ ਵੀ ਆ ਸਕਦੀ ਆ, ਤੇ ਕੈਂਡੀਡੇਟ ਆ ਜਿਹੜੇ ਹੋਰ ਜ਼ਿਆਦਾ ਜਿਹੜੇ ਕੈਂਡੀਡੇਟ ਬੁਲਾਏ ਜਾਣ। ਆਪਾਂ ਤੁਹਾਨੂੰ ਸਾਰੀ ਇਨਫੋਰਮੇਸ਼ਨ ਪਹਿਲਾਂ ਹੀ ਅੱਜ ਤੋਂ ਜਿਹੜਾ ਹੈਗਾ ਦੋ ਦਿਨ ਪਹਿਲਾਂ ਸਾਰੀ ਇਨਫੋਰਮੇਸ਼ਨ ਤੁਹਾਨੂੰ ਦੇਤੀ ਸੀ। ਤੇ ਆਪਾਂ ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਜਿਹੜੀ ਬੱਚੇ ਆਪਣੇ ਚੈਨਲ ਤੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਅੱਜ ਆਪਾਂ ਜਿਹੜੀ ਹੁਣ ਤੁਹਾਨੂੰ ਮੈਂ ਇਨਫੋਰਮੇਸ਼ਨ ਦੇਣੀ ਹੈ ਕਿ ਕੱਟ ਆਫ ਦਾ ਕਿੰਨਾ ਕੁ ਫਰਕ ਪਿਆ ਤੇ ਹੁਣ ਕੀ ਇੰਪੈਕਟ ਪੈਣਾ ਫਾਈਨਲ ਕੱਟ ਆਫ ਤੇ, ਕਿੰਨੇ ਕੈਂਡੀਡੇਟ ਹੋਰ ਬੁਲਾਏ ਗਏ ਨੇ, ਠੀਕ ਹੈ, ਤੇ ਜਿਹੜਾ ਫਿਜ਼ੀਕਲ ਆ ਉਹ ਲੇਟ ਹੋਣਾ ਜਾਂ ਫਿਜ਼ੀਕਲ ਉਸੇ ਸਮੇਂ ਹੋਣਾ, ਅੱਜ ਆਪਾਂ ਸਾਰੀ ਇਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਤੁਹਾਨੂੰ ਕੱਟ ਆਫ ਆ ਉਹ ਦਿਖਾਉਣੇ ਆ ਕਿ ਜਿਹੜੀ ਪੁਰਾਣੀ ਕੱਟ ਆਫ ਸੀ ਤੇ ਜਿਹੜੀ ਨਵੀਂ ਕੱਟ ਆਫ ਆ, ਇਹਦੇ ਵਿੱਚ ਕਿੰਨੇ ਨੰਬਰਾਂ ਦਾ ਫਰਕ ਪਿਆ, ਕਿੰਨੇ ਨੰਬਰ ਵਧੀ ਹੋਇਆ ਜਾਂ ਘਟੀ ਹੈ, ਠੀਕ ਹੈ। ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਇਹ ਜਿਹੜੀ Punjab Police ਦੀ ਤੁਸੀਂ ਜਿਹੜੀ ਲੈਫਟ ਸਾਈਡ ਦੇਖ ਰਹੇ ਹੋ, ਇਹ Punjab Police ਦੀ ਪੁਰਾਣੀ ਕੱਟ ਆਫ ਹੈ ਜਿਹੜੀ ਪਹਿਲਾਂ ਆਈ ਸੀ, ਤੇ ਹੁਣ ਜਿਹੜੀ ਰਿਜ਼ਲਟ ਰਿਵਾਈਜ਼ ਹੋਣ ਤੋਂ ਬਾਅਦ ਆਈ ਹੈ, ਇਹ ਹੈ Punjab Police ਦੁਆਰਾ ਰਿਲੀਜ਼ ਕੀਤੀ ਕਾਂਸਟੇਬਲ ਦੋ ਹਜ਼ਾਰ ਪੱਚੀ ਦੇ ਬੱਚਿਆਂ ਲਈ ਨਵੀਂ ਕੱਟ ਆਫ, ਠੀਕ ਹੈ। ਹੁਣ ਜਿਵੇਂ ਤੁਸੀਂ ਇੱਥੇ ਦੇਖ ਰਹੇ ਹੋ, ਜਿਵੇਂ ਬੈਕਵਰਡ ਕਲਾਸ ਦੇ ਲਈ ਚੁਹੱਤਰ ਸੀਗੀ, ਠੀਕ ਹੈ, ਆਪਾਂ ਮੋਟੀ ਮੋਟੀ ਰੱਖਦੇ ਹਾਂ ਚੁਹੱਤਰ ਤੇ ਅਠਾਹਠ ਮੇਲ ਤੇ ਫੀਮੇਲ ਲਈ, ਇੱਥੇ ਹੋਈ ਆ ਹੁਣ ਤਿਹੱਤਰ ਤੇ ਸਤਾਹਠ, ਠੀਕ ਹੈ। ਈ ਡਬਲਿਊ ਐਸ ਲਈ ਇਕਾਹਠ ਤੇ ਉਣਾਹਠ, ਠੀਕ ਹੈ, ਇੱਥੇ ਉਣਾਹਠ ਤੇ ਸਤਵੰਜਾ, ਤੇ ਐਕਸ ਸਰਵਿਸਮੈਨ ਜਨਰਲ ਲਈ ਇਕਾਹਠ ਤੇ ਇੱਥੇ ਹੋ ਗਈ ਅਠਵੰਜਾ, ਫੀਮੇਲ ਲਈ ਹੋ ਗਈ ਤਰਤਾਲੀ ਤੇ ਇੱਥੇ ਹੋ ਗਈ, ਇੱਥੇ ਸੇਮ ਹੀ ਰਹੀ ਹੈ ਤਰਤਾਲੀ, ਕਿਉਂਕਿ ਫੀਮੇਲ ਜ਼ਿਆਦਾ ਜਿਹੜੇ ਐਕਸ ਸਰਵਿਸਮੈਨ ਦੇ ਹੁੰਦੇ ਨੇ ਉਹਨਾਂ ਦੇ ਮਤਲਬ ਕਿ ਫੋਰਮ ਘੱਟ ਫਿਲ ਹੋਏ ਹੁੰਦੇ ਨੇ। ਤੇ ਇੱਥੇ ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਦੀ ਤੁਸੀਂ ਦੇਖ ਸਕਦੇ ਹੋ ਛਪੰਜਾ ਹੋ ਗਈ ਤੇ ਨਵੀਂ ਪੰਜਾਹ ਸਤਵੰਜਾ, ਇੱਧਰ ਕਿੰਨੀ ਆ ਸੱਠ ਬਵੰਜਾ ਤੇ ਸੱਠ, ਠੀਕ ਹੈ। ਤੇ ਜਿਹੜੀ ਸਭ ਤੋਂ ਜ਼ਿਆਦਾ ਮਤਲਬ ਕਿ ਮੇਨ ਜਿੰਨੀ ਜਿਹਦੀ ਨਿਗਾਹ ਹੁੰਦੀ ਹੈ ਜਿਹੜੀ ਕੱਟ ਆਫ 'ਤੇ, ਉਹ ਹੁੰਦੀ ਹੈ ਜਨਰਲ ਦੀ, ਠੀਕ ਹੈ। ਇੱਥੇ ਬੋਆਇਜ਼ ਦੀ ਕਿੰਨੀ ਹੋਈ ਹੈ ਸਤੱਤਰ, ਪੁਰਾਣੀ ਸੀ ਜਿਹੜੀ ਇਹ, ਤੇ ਗਰਲਸ ਦੀ ਸੀਗੀ ਚੁਹੱਤਰ, ਤੇ ਹੁਣ ਨਵੀਂ ਕੱਟ ਆਫ ਕਿੰਨੀ ਆਈ ਆ ਛਿਹੱਤਰ, ਦੇਖੋ ਇੱਥੇ ਵੀ ਇੱਕ ਨੰਬਰ ਘੱਟ ਗਈ, ਤੇ ਜਿਹੜੀ ਫੀਮੇਲ ਦੀ ਹੈ ਫੀਮੇਲ ਦੀ ਵੀ ਇੱਕ ਨੰਬਰ ਘੱਟ ਗਈ, ਠੀਕ ਹੈ। ਇਹ ਜਿਹੜੀ ਨਵੀਂ ਕੱਟ ਆਫ ਹੈ ਇੱਕ ਇੱਕ ਨੰਬਰ ਘੱਟ ਕੇ ਆਈ ਹੈ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਦੇ ਵਿੱਚ ਹੀ ਦੱਸਤਾ ਸੀ ਕਿ ਤੁਹਾਡੀ ਕੱਟ ਆਫ ਮੇ ਵੀ ਹੋ ਸਕਦਾ ਵੀ ਆਪਣੇ ਕੋਲ ਚਾਂਸ ਹੈਗੀ ਸੀ ਪੰਜਾਹ ਪੰਜਾਹ ਪਰਸੈਂਟ ਕਿ ਦੁਬਾਰਾ ਵੀ ਆ ਸਕਦੀ ਸੀ। ਦੁਬਾਰਾ ਕਿਉਂ ਆ ਸਕਦੀ ਸੀ? ਕਿਉਂਕਿ ਜਿਹੜੇ ਬਾਰਡਰ ਲਾਈਨ 'ਤੇ ਪਹਿਲਾਂ ਬੱਚੇ ਬੈਠੇ ਸੀ ਉਹਨਾਂ ਦੇ ਜਦੋਂ ਨੰਬਰ ਵਧੇ, ਉਹਨਾਂ ਦੀ ਗਲਤੀਆਂ ਜਿਹੜੀਆਂ ਸਹੀ ਹੋਈਆਂ, ਤਾਂ ਉਹਨਾਂ ਨੂੰ ਜਿਹੜਾ ਹੈ ਕੈਂਡੀਡੇਟਸ ਨੂੰ ਮੌਕਾ ਮਿਲਿਆ, ਹੁਣ ਉਹਨਾਂ ਨੂੰ ਵੀ ਦੁਬਾਰਾ ਮਤਲਬ ਕਿ ਫਿਜ਼ੀਕਲੀ ਉਹ ਐਲੀਜੀਬਲ ਹੋਏ, ਤਾਂ ਜਦੋਂ ਉਹਨਾਂ ਨੂੰ ਮਤਲਬ ਕਿ ਵਿੱਚ ਇਨਕਲੂਡ ਕੀਤਾ ਗਿਆ ਤਾਂ ਹੁਣ ਜਿਹੜੇ ਕੈਂਡੀਡੇਟ ਨੇ ਉਹ ਹੋਰ ਬੁਲਾਏ ਗਏ ਜਾਣਗੇ, ਠੀਕ ਹੈ। ਹੁਣ ਜਿਵੇਂ ਬਾਕੀ ਕੱਟ ਆਫ ਦਾ ਵੀ ਫਰਕ ਪਿਆ, ਪੁਰਾਣੀ ਸਤਾਹਠ ਸੀ, ਇੱਧਰ ਦੇਖੋ ਛਿਆਹਠ ਹੋ ਗਈ, ਤੇ ਫੀਮੇਲ ਦੀ ਤਰੇਹਠ ਹੋ ਗਈ ਚੌਂਹਠ ਤੋਂ, ਤੇ ਇੱਧਰ ਤਿਹੱਤਰ ਤੇ ਅਠਾਹਠ, ਇੱਥੇ ਹੋ ਗਈ ਆਪਣੀ ਬਹੱਤਰ ਤੇ ਅਠਾਹਠ, ਠੀਕ ਹੈ।
ਚਾਲੀ ਇਕਤਾਲੀ, ਚਾਲੀ ਚਾਲੀ, ਇੱਥੇ ਕੋਈ ਚਾਲੀ ਇਕਤਾਲੀ, ਇਹ ਮਤਲਬ ਸੇਮ ਰਹੀਆਂ ਨੇ। ਫੀਮੇਲਸ ਦਾ ਜ਼ਿਆਦਾ ਜਿਵੇਂ ਇੱਕ ਨੰਬਰ ਦਾ ਇੱਥੇ ਫਰਕ ਪਿਆ, ਠੀਕ ਹੈ, ਆਹ ਇੱਕ ਨੰਬਰ ਦਾ ਇੱਥੇ ਫਰਕ ਪੈ ਗਿਆ, ਇੱਥੇ ਵਾਹਵਾ ਇੱਥੇ ਦੋ ਨੰਬਰਾਂ ਦਾ ਫਰਕ ਪੈ ਗਿਆ, ਠੀਕ ਹੈ, ਇੱਥੇ ਸੇਮ ਆ ਗਈ। ਫੀਮੇਲਸ ਦਾ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੋਇਆ। ਤਾਂ ਇੱਕ ਮੈਂ ਲੜਕੀਆਂ ਲਈ ਜਿਹੜੀ ਇਹ ਚੀਜ਼ ਸੌਖੀ ਰਹੂਗੀ ਕਿ ਲੜਕੀਆਂ ਦੀ ਕੱਟ ਆਫ 'ਚ ਜ਼ਿਆਦਾ ਫਰਕ ਨਹੀਂ ਪਊਗਾ, ਕਿਉਂਕਿ ਹੁਣ ਵੀ ਜਦੋਂ ਇੰਨੀ ਫੇਰ ਬਦਲ ਹੋਈ ਆ ਮਤਲਬ ਕਿ ਕੱਟ ਆਫ ਦੇ ਵਿੱਚ, ਲਿਸਟਾਂ ਦੇ ਵਿੱਚ, ਇੱਥੇ ਵੀ ਕੁੜੀਆਂ ਦੀ ਜਿਹੜੀ ਕੱਟ ਆਫ ਆ ਉਹ ਜ਼ਿਆਦਾ ਮਤਲਬ ਕਿ ਹੇਰ ਫੇਰ ਨਹੀਂ ਹੋਇਆ। ਉਹ ਇੱਕ ਤਰ੍ਹਾਂ ਦੀ ਆਪਾਂ ਕਹਿ ਸਕਦੇ ਕਿ ਪੁਆਇੰਟਾਂ ਦੇ ਵਿੱਚ ਸਟੇਬਲ ਹੈ, ਠੀਕ ਹੈ। ਫੀਮੇਲਸ ਦੀ ਕੱਟ ਆਫ ਇੰਨੀ ਜ਼ਿਆਦਾ ਹਾਈ ਨਹੀਂ ਜਾਊਗੀ, ਠੀਕ ਹੈ। ਤੇ ਹੁਣ ਜਿਹੜੇ ਮੇਲਸ ਨੇ, ਮੇਲਸ ਦਾ ਆਪਾਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਦਾ ਕਿ ਕਿੰਨੇ ਕੈਂਡੀਡੇਟ ਜਿਹੜੇ ਹੋਰ ਬੁਲਾਏ ਗਏ ਨੇ। ਕੁੱਲ ਟੋਟਲ ਕੈਂਡੀਡੇਟ ਪਹਿਲਾਂ ਹੈਗੇ ਸੀ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ, ਠੀਕ ਹੈ, ਹੁਣ ਪਲੱਸ ਅਠਾਰਾਂ ਸੌ ਕੈਂਡੀਡੇਟ ਹੋਰ ਬੁਲਾਇਆ ਗਿਆ, ਠੀਕ ਹੈ। ਇਹ ਕਿੰਨੇ ਹੋ ਗਏ? ਇਹ ਹੋ ਗਏ ਸੋਲਾਂ ਹਜ਼ਾਰ ਤਿੰਨ ਸੌ ਇਕੱਤੀ ਕੈਂਡੀਡੇਟ ਹੋਰ ਬੁਲਾ ਲਏ ਗਏ ਨੇ, ਠੀਕ ਹੈ। ਇਹਦੇ ਨਾਲ ਜਿਹੜਾ ਫਾਈਨਲ ਮੈਰਿਟ ਦੇ ਉੱਤੇ ਕੀ ਫਰਕ ਪੈਣਾ, ਦੇਖੋ ਹੁਣ ਆਪਣੇ ਜੇ ਮੰਨ ਕੇ ਚੱਲੀਏ ਅਗਰ ਟਰਾਇਲ ਪੋਸਟਪੋਨ ਨਾ ਹੋਈ, ਫਿਜ਼ੀਕਲ ਤੁਹਾਡੇ ਪੋਸਟਪੋਨ ਨਾ ਹੋਏ, ਤਾਂ ਇਹਦੇ ਉੱਪਰ ਇੱਕ ਪੁਆਇੰਟ ਦਾ ਵੀ ਮਾਈਨਰ ਜਿਹਾ ਵੀ ਨਹੀਂ ਫਰਕ ਪੈਣਾ, ਕਿਉਂਕਿ ਕਿਸੇ ਵੀ ਬੱਚੇ ਤੋਂ ਦਸ ਦਿਨਾਂ ਦੇ ਵਿੱਚ ਵਿੱਚ, ਹੁਣ ਅੱਜ ਬਾਈ ਤਰੀਕ ਹੋ ਗਈ ਅਤੇ ਸੱਤ ਤਰੀਕ ਤੋਂ ਤੁਹਾਡੇ ਜਿਹੜੇ ਫਿਜ਼ੀਕਲ ਸਟਾਰਟ ਨੇ, ਇੰਨੀ ਛੇਤੀ ਕੋਈ ਵੀ ਬੱਚਾ ਜਿਹੜਾ ਕੱਟ ਆਫ ਲਈ ਹੁਣ ਜਿਹੜੇ ਗਿਆਰਾਂ ਅਠਾਰਾਂ ਸੌ ਕੈਂਡੀਡੇਟ ਨਵੇਂ ਬੁਲਾਏ ਗਏ ਨੇ, ਬਿਲਕੁਲ ਮਤਲਬ ਕਿ ਉਹ ਲੋਐਸਟ ਪੁਆਇੰਟ ਵਾਲੇ ਕੈਂਡੀਡੇਟ ਨੇ ਜਿਹੜੇ ਐਡ ਕੀਤੇ ਗਏ ਨੇ। ਮੇ ਵੀ ਹੋ ਸਕਦਾ ਉਹ 'ਚੋਂ ਵੀ ਆਪਾਂ ਫਿਫਟੀ ਫਿਫਟੀ ਪਰਸੈਂਟ ਚਾਂਸ ਮੰਨਦੇ ਕਿ ਫਿਫਟੀ ਪਰਸੈਂਟ ਬੱਚੇ ਦਾ ਉਹ 'ਚੋਂ ਮਤਲਬ ਕਿ ਫਿਜ਼ੀਕਲ ਦੇਣ ਹੀ ਨਹੀਂ ਆਉਣਾ ਉਹਨਾਂ ਨੇ, ਠੀਕ ਹੈ, ਕਿਉਂਕਿ ਉਹਨਾਂ ਨੂੰ ਪਤਾ ਇੱਕ ਤਾਂ ਅਸੀਂ ਦੁਬਾਰਾ ਮਤਲਬ ਕਿ ਇੱਕ ਤਾਂ ਅਸੀਂ ਪਹਿਲੀ ਗੱਲ ਫਿਜ਼ੀਕਲ ਦੀ ਤਿਆਰੀ ਨਹੀਂ ਕਰੀ, ਦੂਜੀ ਗੱਲ ਅਸੀਂ ਮਤਲਬ ਕਿ ਬਿਲਕੁਲ ਲੋਐਸਟ ਪੁਆਇੰਟ 'ਤੇ ਬੈਠੇ ਹਾਂ ਵੀ ਮੇ ਵੀ ਹੋ ਸਕਦਾ ਪੰਜਾਹ ਪਰਸੈਂਟ ਬੱਚੇ ਇਸ 'ਚੋਂ ਖੇਚਲ ਨਾ ਕਰਨ ਕਿ ਇਸ ਫਿਜ਼ੀਕਲ ਦੇਣ ਜਾਂ ਨਾ ਜਾਈਏ। ਤਾਂ ਬਿਲਕੁਲ ਮੈਂ ਕਹਿ ਮੈਂ ਕਹਿ ਸਕਦਾ ਵੀ ਮਾਈਨਰ ਜਿਹਾ ਫਰਕ ਵੀ ਨਹੀਂ ਪੈਣਾ ਕੱਟ ਆਫ ਲਈ, ਠੀਕ ਹੈ। ਅਗਰ ਪਿਆ ਵੀ ਤਾਂ ਇੱਕ ਦੋ ਪੁਆਇੰਟਾਂ ਦਾ ਜਿਹੜਾ ਹੈਗਾ ਪੁਆਇੰਟ ਇੱਕ ਪੁਆਇੰਟ ਦੋ ਦਾ ਫਰਕ ਪਊਗਾ, ਠੀਕ ਹੈ। ਇੰਨਾ ਕੋਈ ਜ਼ਿਆਦਾ ਮਤਲਬ ਕਿ ਇਸ ਦਾ ਫਾਈਨਲ ਮੈਰਿਟ ਦਾ ਇਸ ਚੀਜ਼ ਨਾਲ ਇਸ਼ੂ ਨਹੀਂ ਬਣਨਾ। ਅਤੇ ਵੈਸੇ ਵੀ ਜਿਹੜੇ ਰੱਖਣੇ ਆ ਕੱਟ ਆਫ ਲਈ ਫਿਜ਼ੀਕਲ ਤੋਂ ਬਾਅਦ ਫਾਈਨਲ ਕੱਟ ਆਫ ਲਈ, ਉਹ ਸਿਰਫ ਉਹ ਬੱਚੇ ਰੱਖਣੇ ਜਿਨ੍ਹਾਂ ਦੇ ਮਾਰਕਸ ਪਹਿਲਾਂ ਮਤਲਬ ਕਿ ਠੀਕ ਹੋਣਗੇ। ਹੁਣ ਇੱਥੋਂ ਕੋਈ ਘੱਟ ਨੰਬਰਾਂ ਵਾਲਾ ਫਿਜ਼ੀਕਲ ਕਲੀਅਰ ਕਰੇ ਉਸ ਦਾ ਵੀ ਕੋਈ ਫਾਇਦਾ ਨਹੀਂ, ਅਤੇ ਜੇ ਕੋਈ ਹੋ ਸਕਦਾ ਵੀ ਵੱਧ ਨੰਬਰਾਂ ਤੋਂ ਫਿਜ਼ੀਕਲ ਨਾ ਨਿਕਲੇ ਤਾਂ ਘੱਟ ਨੰਬਰਾਂ ਨੂੰ ਮੌਕਾ ਮਿਲ ਸਕਦਾ ਫਾਈਨਲ ਲਈ, ਠੀਕ ਹੈ। ਅਤੇ ਹੁਣ ਫਿਜ਼ੀਕਲ ਆਪਾਂ ਪੋਸਟਪੋਨ ਦੀ ਗੱਲ ਕਰਦੇ ਹਾਂ ਕਿ ਫਿਜ਼ੀਕਲ ਪੋਸਟਪੋਨ ਹੋਣਾ ਜਾਂ ਨਾ। ਇਹ ਦੇਖੋ ਮੈਂ ਤੁਹਾਨੂੰ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਬਣਾਈਆਂ ਸੀ ਕੱਲ੍ਹ ਪਰਸੋਂ ਰਿਜ਼ਲਟ ਰਿਵਾਈਜ਼ ਵਾਲੀਆਂ, ਮੈਂ ਤੁਹਾਨੂੰ ਤੁਸੀਂ ਅਗਰ ਉਹ ਦੋਵੇਂ ਵੀਡੀਓ ਵੀ ਅੱਜ ਵੀ ਸੁਣੋ ਨਾ, ਤਾਂ ਮੈਂ ਇਹ ਚੀਜ਼ ਬਾਰੇ ਮੈਂ ਤੁਹਾਨੂੰ ਦੋਨਾਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਕੁਛ ਵੀ ਹੋ ਸਕਦਾ, ਫਾਈਨਲ ਕੱਟ ਆਫ ਨਵੀਂ ਵੀ ਆ ਸਕਦੀ ਆ, ਕੈਂਡੀਡੇਟ ਹੋਰ ਵੀ ਬੁਲਾਏ ਜਾ ਸਕਦੇ ਆ, ਠੀਕ ਹੈ। ਅਤੇ ਉਹੀ ਕੰਮ ਹੋਇਆ, ਜਿਹੜੇ ਕੈਂਡੀਡੇਟ ਦੁਬਾਰੇ ਵੀ ਬੁਲਾਏ ਗਏ ਨੇ ਅਤੇ ਅਠਾਰਾਂ ਸੌ ਕੈਂਡੀਡੇਟ ਹੋਰ ਐਡ ਕੀਤੇ ਗਏ, ਠੀਕ ਹੈ, ਫਿਜ਼ੀਕਲ ਲਈ। ਇਹਨਾਂ ਅਗਰ ਤੁਹਾਡੀ ਤਿਆਰੀ ਆ ਇੱਕ ਮੰਥ ਦੋ ਮੰਥ ਦੀ, ਤਾਂ ਤੁਸੀਂ ਇਹਨਾਂ ਦੀ ਫਿਕਰ ਛੱਡ ਦਿਓ ਕਿ ਇਹ ਜਿਹੜੀ ਤੁਹਾਡੀ ਕੱਟ ਆਫ ਨੂੰ ਫਰਕ ਪਾਉਣਗੇ।
ਠੀਕ ਹੈ। ਤੇ ਹੁਣ ਜਿਹੜੇ ਨਵੇਂ ਉਮੀਦਵਾਰ ਨੇ, ਆਪਾਂ ਇੱਕ ਉਹਨਾਂ ਨੂੰ ਵੀ ਸਲਾਹ ਦੇਣੀ ਆ ਕਿ ਅਗਰ ਉਹ ਜਿਹੜੇ ਫਿਜ਼ੀਕਲ ਦੇਣ ਆਉਣਗੇ, ਉਹਨਾਂ ਲਈ ਜਿਹੜੀ ਹੈਗੀ ਕੀ ਆਪਾਂ ਇੱਕ ਮਤਲਬ ਕਿ ਉਹਨਾਂ ਨੂੰ ਦੱਸ ਸਕਦੇ ਹਾਂ ਕਿ ਹੁਣ ਜਿਹੜਾ ਹੈਗਾ ਦੇਖੋ ਕੁੱਲ ਰਹਿ ਗਏ ਸੱਤ ਅੱਠ ਦਿਨ ਇਸ ਮੰਥ ਦੇ ਰਹਿ ਗਏ ਅਤੇ ਸੱਤ ਕੁ ਦਿਨ ਰਹਿ ਗਏ ਤੁਹਾਡੇ ਕੋਲ, ਕੁੱਲ ਮਿਲਾ ਕੇ ਚੌਦਾਂ ਪੰਦਰਾਂ ਦਿਨ ਨੇ। ਅਗਰ ਤੁਸੀਂ ਆਪਣੀ ਤਿਆਰੀ ਕਰਨੀ ਆ ਤਾਂ ਤੁਸੀਂ ਹੁਣ ਲੌਂਗ ਰਨਿੰਗ 'ਤੇ ਹੀ ਧਿਆਨ ਦੇ ਸਕਦੇ ਹੋ, ਠੀਕ ਹੈ। ਤੁਸੀਂ ਜਾਂ ਮਤਲਬ ਕਿ ਅਗਰ ਥੋੜ੍ਹਾ ਤੁਸੀਂ ਫਿਜ਼ੀਕਲ ਫਿੱਟ ਹੋ, ਲੌਂਗ ਰਨਿੰਗ ਹੋ ਗਈ, ਸਪਰਿੰਟਾਂ ਹੋ ਗਈਆਂ, ਠੀਕ ਹੈ। ਦਿਨ 'ਚ ਮਤਲਬ ਕਿ ਅਗਰ ਤੁਸੀਂ ਸਵੇਰ ਦੇ ਟਾਈਮ ਰਨਿੰਗ ਕਰਨੀ ਹੈ ਅਤੇ ਨਾਲ ਹੀ ਦੋ ਜਾਂ ਚਾਰ ਸੌ ਸੌ ਮੀਟਰ ਦੇ ਸਪਰਿੰਟਾਂ ਲਾ ਲਈਆਂ, ਠੀਕ ਹੈ। ਫਿਰ ਹਾਈ ਜੰਪ ਅਤੇ ਲੌਂਗ ਜੰਪ, ਉਹਦੀ ਤੁਸੀਂ ਅਗਰ ਹੁਣ ਪ੍ਰੈਕਟਿਸ ਕਰੋਗੇ ਤਾਂ ਘੱਟੋ ਘੱਟ ਤੁਹਾਨੂੰ ਦਸ ਤੋਂ ਬਾਰਾਂ ਦਿਨ ਲੱਗਣਗੇ, ਠੀਕ ਹੈ। ਤੁਸੀਂ ਆਪਣੀ ਜਿਹੜੀ ਪ੍ਰੈਕਟਿਸ ਆ ਉਹ ਕੱਲ੍ਹ ਤੋਂ, ਮਤਲਬ ਕਿ ਅੱਜ ਸ਼ਾਮ ਤੋਂ ਸਟਾਰਟ ਕਰੋ, ਅੱਜ ਸ਼ਾਮ ਤੋਂ ਜਿਹੜਾ ਹੈਗਾ ਗਰਾਊਂਡ ਜਾਣਾ ਸਟਾਰਟ ਕਰੋ ਅਤੇ ਇਹ ਦਸ ਬਾਰਾਂ ਦਿਨਾਂ ਦੇ ਵਿੱਚ ਵਿੱਚ ਤੁਸੀਂ ਆਪਣੀ ਜਿਹੜਾ ਹਾਈ ਜੰਪ, ਲੌਂਗ ਜੰਪ ਨੂੰ ਇੰਪਰੂਵ ਕਰ ਸਕਦੇ ਹੋ, ਠੀਕ ਹੈ। ਬਾਕੀ ਜਿਹੜੀ ਆਪਣੀ ਬਸ ਇਨਫੋਰਮੇਸ਼ਨ ਸੀ ਸਿਰਫ ਇੰਨੀ ਸੀ। ਮੈਂ ਉਮੀਦ ਕਰਦਾ ਅੱਜ ਦੀ ਜਿਹੜੀ ਵੀਡੀਓ ਚੰਗੀ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਅਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਅਗਰ ਕੋਈ ਹੋਰ ਵੀ ਅਪਡੇਟ ਆਉਂਦੀ ਹੈ ਪੰਜਾਬ ਪੁਲਿਸ ਦੁਆਰਾ ਤਾਂ ਆਪਾਂ ਜਿਹੜੀ ਹੈਗੀ ਉਹ ਇਨਫੋਰਮੇਸ਼ਨ ਤੁਹਾਨੂੰ ਆਪਣੇ YouTube channel job point Punjab ਜਾਂ ਆਪਣੇ ਟੈਲੀਗ੍ਰਾਮ ਚੈਨਲ ਦੇ ਉੱਪਰ ਤੁਹਾਨੂੰ ਅਪਡੇਟ ਕਰ ਦਿੰਦੇ ਹੁੰਦੇ ਹਾਂ ਅਤੇ ਤੁਸੀਂ ਉੱਥੋਂ ਜਾ ਕੇ ਉਸ ਚੀਜ਼ ਨੂੰ ਜਿਹੜਾ ਹੈਗਾ ਦੇਖ ਸਕਦੇ ਹੋ ਅਤੇ ਜੁਆਇਨ ਕਰ ਸਕਦੇ ਹੋ। ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.